ਪੈਟਰੋਲ ਪੰਪ ਤੇ ਤੇਲ ਪਵਾ ਕੇ ਮੁੰਡੇ ਨੇ ਨਹੀਂ ਦਿੱਤੇ ਪੈਸੇ, ਤਾਂ ਦੇਖੋ ਫਿਰ ਕਿਵੇਂ ਪੈਟਰੋਲ ਪੰਪ ਤੇ ਹੋਇਆ ਹੰਗਾਮਾ। ਮੁੰਡੇ ਦਾ ਕਰ ਦਿੱਤਾ ਬੁਰਾ ਹਾਲ, ਕੁੱਟ-ਕੁੱਟ ਕੱਢ ਦਿੱਤਾ ਖੂਨ। ਤੁਸੀਂ ਵੀ ਦੇਖੋ ਇਹ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਵੀ ਕਰ ਦਿਓ। ਦੱਸ ਦਈਏ ਕਿ ਮਾਮਲਾ ਪੰਜਾਬ ਤੋਂ ਸਾਹਮਣੇ ਆਇਆ ਹੈ। ਲੁਧਿਆਣਾ ਦੇ ਵਿੱਚ ਗੁਰੂ ਅਰਜਨ ਦੇਵ ਨਗਰ ਇੱਕ ਪੈਟਰੋਲ ਪੰਪ ਦੇ ਉੱਤੇ ਜੰਮ ਕੇ ਹੰਗਾਮਾ ਹੋਇਆ, ਜਿੱਥੇ ਇੱਕ ਮੁੰਡਾ ਤੇਲ ਪਵਾਉਣ ਦੇ ਲਈ ਆਉਂਦਾ ਹੈ ਤਾਂ ਜਦੋਂ ਮੋਟਰਸਾਈਕਲ ਦੇ ਵਿੱਚ ਕਰਮਚਾਰੀ ਵੱਲੋਂ ਤੇਲ ਪਾਇਆ ਜਾਂਦਾ ਹੈ ਤੇ ਫਿਰ ਪੈਸੇ ਮੰਗੇ ਜਾਂਦੇ ਨੇ ਤੇ ਮੁੰਡਾ ਪੈਸੇ ਨਹੀਂ ਦਿੰਦਾ, ਜਿਸ ਤੋਂ ਬਾਅਦ ਮੁੰਡੇ ਦੀ ਜੰਮ ਕੇ ਕੁੱਟਮਾਰ ਕੀਤੀ ਗਈ ਹੈ। ਇਸ ਵੀਡੀਓ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਜਿੱਥੇ ਪੈਟਰੋਲ ਪੰਪ ਦੇ ਮਾਲਕ ਨੇ ਵੀ ਆਪਣਾ ਪੱਖ ਰੱਖਿਆ ਹੈ ਕਿ ਕਿਵੇਂ ਮੁੰਡੇ ਦੀ ਕੁੱਟਮਾਰ ਕੀਤੀ ਗਈ ਹੈ, ਕਿਉਂਕਿ ਉਸ ਵੱਲੋਂ ਪੈਸੇ ਨਹੀਂ ਦਿੱਤੇ ਗਏ। ਸੋ ਬਾਕੀ ਉੱਥੇ ਮੌਜੂਦ ਲੋਕਾਂ ਦਾ ਕੀ ਕਹਿਣਾ ਹੈ ਕਿ ਕੀ ਇਹ ਸਾਰਾ ਮਾਮਲਾ ਹੋਇਆ ਹੈ, ਇਹ ਤੁਸੀਂ ਵੀ ਸੁਣੋ।
ਉਹਨਾਂ ਨੂੰ ਆਇਆ।
सर, क्या नाम क्या आपका?
ਮੇਰਾ ਪੰਕਜ ਮਿਸ਼ਰਾ।
पंकज जी, हुआ क्या था?
ਐਕਚੁਅਲੀ ਮੈਂ ਪੰਪ ਤੇ ਨਹੀਂ ਸੀਗਾ। ਜਿਹੜਾ ਮੈਨੂੰ ਸੁਣਨ ਤੋਂ ਆਇਆ, ਦੋਨੋਂ ਪੱਖ ਦਾ ਸੁਣਿਆ ਮੈਂ, ਆਪਣੇ ਪੰਪ ਦਾ ਵੀ ਤੇ ਬਾਹਰ ਦਾ ਵੀ। ਜਿਹੜੇ ਪਬਲਿਕ ਸੀਗੇ, ਉਹਨਾਂ ਨੇ ਵੀ ਕੁਝ ਕਿਹਾ। ਸਾਰਾ ਕੁਝ ਇਹ ਸਮਝ ਆਇਆ ਕਿ ਉਹ ਮੁੰਡਾ ਆਇਆ ਸੀਗਾ ਤੇਲ ਪਾਉਣ ਲਈ, ਜਿਹੜਾ ਦੂਜਾ ਮੁੰਡਾ ਸੀਗਾ, ਕਸਟਮਰ ਕਹ ਲਓ, ਕਸਟਮਰ ਤੇਲ ਪਾਉਣ ਆਇਆ ਸੀਗਾ। ਮੁੰਡੇ ਨੇ ਜਿਹਨੇ ਤੇਲ ਪਾਇਆ, ਉਹਨੇ ਪੈਸੇ ਮੰਗੇ। ਉਹਨੇ ਕਿਹਾ, ਮੈਂ ਪੈਸੇ ਨਹੀਂ ਦਿੰਦਾ, ਜਾ, ਕਿਉਂਕਿ ਉਹ ਪੂਰਾ ਨਸ਼ੇ ਤੇ ਸੀਗਾ। ਤੁਸੀਂ ਵੀ ਦੇਖਿਆ ਕਿ ਨਸ਼ੇ ਤੇ ਹੈਗਾ, ਹੈਗਾ ਨਹੀਂ ਹੈਗਾ? ਪਲੀਜ਼ ਤੁਸੀਂ ਵੀ ਕਮੈਂਟ ਕਰ ਦਿਓ।
ਚਲੋ ਦੇਖਿਆ।
ਨਹੀਂ ਨਹੀਂ, ਤੁਸੀਂ ਵੀ ਦੱਸੋ ਨਾ ਕਿ ਤੁਸੀਂ ਤਾਂ।